ਦੇਖੋ, ਅੱਜ ਅਸੀਂ ਇੱਥੇ ਹੈਗੇ ਆ। ਕਿਸੇ ਟਾਈਮ ਜਦੋਂ ਮੈਂ ਅੱਜ ਤੋਂ ਕਾਫੀ ਟਾਈਮ ਪਹਿਲਾਂ ਆਉਂਦੀ ਸੀ, ਮੈਂ ਬਹਿ ਨਹੀਂ ਸਕਦੀ ਸੀ ਜੀ, ਕੁਰਸੀ ਲੈ ਕੇ ਬਹਿੰਦੀ ਸੀ। ਅੱਜ ਬਾਬਾ ਦੀਪ ਸਿੰਘ ਇੰਨੀ ਕਿਰਪਾ ਕਿ ਉਹਨਾਂ ਨੇ ਮੈਨੂੰ ਸੰਗਤ ਦੇ ਚਰਨਾਂ 'ਚ ਬਿਠਾਇਆ ਹੋਇਆ।
ਮਤਲਬ ਜਦੋਂ ਦੇ ਇਸ ਦਰ ਤੇ ਆਉਣ ਲੱਗੇ ਆ, ਡਿਮਾਂਡਾਂ ਹੀ ਖਤਮ ਹੋ ਗਈਆਂ। ਅੱਛਾ। ਅਹ ਆਪਣੇ ਆਪ ਹੀ ਕਰੀ ਜਾਂਦਾ ਸਾਰਾ ਕੁਝ, ਹਨਾ।
ਸਾਡੀ ਜ਼ਿੰਦਗੀ 'ਚ ਬੜੇ ਇਹੋ ਜਿਹੇ ਮੋੜ ਆਏ ਜੋ ਨਹੀਂ ਹੋ ਸਕਦਾ ਸੀ ਕਿਸੇ ਤੋਂ ਬਿਨਾਂ, ਜੋ ਬਾਬਾ ਦੀਪ ਸਿੰਘ ਜੀ ਨੇ ਮਿੰਟਾਂ 'ਚ ਹੀ ਕਰਦੇ, ਪ੍ਰਤੱਖ ਹੋ ਕੇ ਵਰਤਦੇ ਆ ਜੀ ਬਾਬਾ ਦੀਪ ਸਿੰਘ।
ਇੰਨੀ ਸੰਗਤ ਵਾਹਿਗੁਰੂ ਦੀ ਕਿਰਪਾ ਨਾਲ ਕਿ ਪੈਰ ਧਰਨ ਦੀ ਵੀ ਜਗ੍ਹਾ ਨਹੀਂ ਹੁੰਦੀ।
ਤੇ ਸ਼ਹੀਦਾਂ ਸਾਹਿਬ ਗਈ, ਸ਼ਹੀਦਾਂ ਸਾਹਿਬ ਤੋਂ ਜਿਵੇਂ ਬਾਹਰ ਨਿਕਲੀ, ਮੇਰੇ ਪੈਰ ਵਿੱਚ ਮੋਚ ਆ ਗਈ।
ਅੱਛਾ।
ਪਹਿਲੇ ਤਾਂ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਬੜਾ ਫੀਲ ਹੋਇਆ ਕਿ ਬਾਬਾ ਜੀ ਦੇ ਦਰ ਤੇ ਮੈਨੂੰ ਚੋਟ ਲੱਗੀ ਹੈ। ਨਾਲ ਹੀ ਪਤਾ ਨਹੀਂ ਕੰਨ ਤੋਂ ਆਵਾਜ਼ ਆਈ, ਉੱਠ ਬੀਬੀ, ਤੂੰ ਸਿੱਖ ਬੀਬੀ ਹੈਗੀ, ਉੱਠ ਜਾ। ਮੈਂ ਉੱਠ ਗਈ। ਮਨ ਵਿੱਚ ਆਇਆ ਕਿ ਮੇਰੇ ਪਤਾ ਨਹੀਂ ਕਿੰਨੀ ਚੋਟਾਂ ਲੱਗਣੀਆਂ ਸੀ ਬਾਹਰ ਜਾ ਕੇ, ਬਾਬਾ ਜੀ ਨੇ ਇੱਥੇ ਰੱਖਤਾ। ਮੈਂ ਤਾਂ ਬਹੁਤ
ਚਾਲੀ ਕਿਲੋ ਸਾਗ ਅ, ਕਿਵੇਂ ਕਿਤੇ ਕੱਟਿਆ ਵੱਢਿਆ ਤੁਸੀਂ ਆਪ ਸਾਰੀਆਂ ਨੇ ਰਲ ਕੇ?
ਘਰੇ ਮੈਂ ਔਰ ਮੇਰੀ ਭਾਬੀ ਜੀ ਨੇ ਘਰੇ ਮਿਲ ਕੇ ਸਾਰੇ ਫੈਮਿਲੀ ਮੈਂਬਰ ਨੇ ਇਕੱਠੇ ਹੋ ਕੇ ਕੀਤਾ ਜੀ।
ਆਪ ਤੋੜ ਕੇ ਲਿਆਣਾ, ਉਹਨੂੰ ਕੱਟਣਾ, ਉਹਨੂੰ ਛਿੱਲਣਾ।
ਅੱਛਾ, ਖੇਤਾਂ ਚੋਂ ਕ- ਤੋੜ ਕੇ ਵੀ ਆਪ ਅਰੇ ਵਾਹ ਜੀ ਵਾਹ।
ਆਪ ਲੈ ਕੇ ਆਏ ਨੇ।
ਜਦੋਂ ਵੀ ਕੋਈ ਏਦਾਂ ਦੀ ਮੁਸੀਬਤ ਆਉਂਦੀ, ਦੁੱਖ ਆਉਂਦੇ, ਸਾਡੇ ਅੰਦਰੋਂ ਇਹੀ ਨਿਕਲ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਉਹ ਸਾਡਾ ਦੁੱਖ ਏਦਾਂ ਕੱਟਦੇ ਫੁੱਲਾਂ ਵਾਂਗੂ।
ਤੁਹਾਨੂੰ ਇੱਥੇ ਗੁਰੂ ਸਾਹਿਬ ਦੇ ਦਰ ਤੇ ਭੂਆ ਜੀ ਕਿਉਂ ਬੋਲਦੇ ਆ?
ਇਹ ਕਿਉਂਕਿ ਇਹ ਮੇਰੇ ਪੇਕੇ ਆ, ਇਹ ਮੇਰੀ ਮਾਂ ਵੀ ਹੈ, ਮੇਰਾ ਪਿਓ ਵੀ ਹੈ, ਮੇਰਾ ਭਰਾ ਵੀ ਹੈ, ਮੇਰੀ ਭੈਣ ਵੀ ਹੈ। ਹਰ ਰਿਸ਼ਤਾ ਮੇਰਾ ਇਹਨਾਂ ਨਾਲ ਹੈ। ਈਵਨ ਕਿ ਮੈਂ ਬੱਚਿਆਂ ਨਾਲ ਵੀ ਲੜ ਪੈਂਦੀ ਹਾਂ, ਮੈਂ ਨਿੱਕੇ ਤੋਂ ਬ- ਬੱਚਾ ਲੈ ਕੇ ਬੁੱਢੇ ਤੱਕ ਮੈਨੂੰ ਭੂਆ ਜੀ ਕਹਿੰਦੇ ਨੇ, ਕਿਉਂਕਿ ਮੈਨੂੰ ਪਿਆਰ ਹੀ ਤੇ ਭੂਆ ਵਾਲਾ ਮਿਲਿਆ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦੇ ਸਥਾਨ ਤੇ ਅਸੀਂ ਅੱਜ ਖੜੇ ਹਾਂ ਲੁਧਿਆਣਾ ਮਾਡਲ ਟਾਊਨ ਦੇ ਵਿੱਚ, ਜਿੱਥੇ ਕਿ ਚੁਪਹਿਰਾ ਸਾਹਿਬ ਲੱਗਦਾ ਹੈ ਹਰ ਬੁੱਧਵਾਰ ਦੀ ਤਰ੍ਹਾਂ। ਬੁੱਧਵਾਰ ਨੂੰ ਹਰ ਬੁੱਧਵਾਰ ਦੇ ਬੁੱਧਵਾਰ ਤੇ ਜਿਹੜੀ ਰੌਣਕ ਹੁੰਦੀ ਹੈ ਸੰਗਤਾਂ ਦੀ ਦੇਖਣ ਨੂੰ ਮਿਲਦੀ ਹੈ, ਪਰ ਅੱਜ ਜਿਹੜਾ ਚੁਪਹਿਰਾ ਸਾਹਿਬ ਹੈ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਹੈ। ਤੋ ਅੱਜ ਅਸੀਂ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦੇ ਬਾਰੇ ਗੱਲਬਾਤ ਕਰਾਂਗੇ ਤੇ ਸੰਗਤਾਂ ਨੂੰ ਪੁੱਛਾਂਗੇ ਕਿ ਇਸ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਆ ਕੇ ਕੀ ਉਹ ਬਾਬਾ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਨੂੰ ਭੁੱਲ ਤਾਂ ਨਹੀਂ ਗਏ, ਕਿ ਉੱਥੇ ਆ ਰਹੇ ਨੇ, ਚੁਪਹਿਰਾ ਸਾਹਿਬ ਅਟੈਂਡ ਕਰ ਰਹੇ ਨੇ, ਕਿ ਇਹਦਾ ਮਹੱਤਵ ਸਭ ਨੂੰ ਪਤਾ ਹੈ। ਕੋਸ਼ਿਸ਼ ਕਰਾਂਗੇ ਜਿਹੜੀ ਸੰਗਤਾਂ ਨੇ ਉਹਨਾਂ ਨਾਲ ਗੱਲਬਾਤ ਕਰਨ ਦੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਤੁਸੀਂ ਇੱਥੇ ਹਰ ਵਾਰ ਦੀ ਤਰ੍ਹਾਂ ਸੇਵਾ ਕਰਦੇ ਹੋ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤਿੰਨ ਵੀਕ ਹੋਏ ਆ ਹਜੇ ਤੇ ਹੁਣ ਚਾਲੀ ਕਿਲੋ ਸਾਗ ਤੇ ਮੱਕੀ ਦੇ ਪ੍ਰਸ਼ਾਦੇ ਦਾ ਹੁਕਮ ਆਇਆ ਸੀ ਜੀ, ਬਾਬਾ ਜੀ ਨੇ ਮੰਨੀ, ਸਾਡੀ ਸੁਣੀ, ਬਹੁਤ ਵਧੀਆ ਜੀ ਬਣਾ ਕੇ ਵਰਤਾਇਆ, ਸੰਗਤ ਨੂੰ ਬਹੁਤ ਖੁਸ਼ੀ ਮਿਲੀ ਹੈ ਜੀ।
ਅੱਛਾ, ਚਾਲੀ ਕਿਲੋ ਸਾਗ ਕਿਵੇਂ ਕਿੱਥੇ ਕੱਟਿਆ ਵੱਢਿਆ ਤੁਸੀਂ ਆਪ ਸਾਰੀਆਂ ਨੇ ਰਲ ਕੇ?
ਹਾਂਜੀ, ਜੀ ਘਰੇ ਮੈਂ ਔਰ ਮੇਰੀ ਭਾਬੀ ਜੀ ਨੇ ਘਰੇ ਮਿਲ ਕੇ ਸਾਰੇ ਫੈਮਿਲੀ ਮੈਂਬਰ ਨੇ ਇਕੱਠੇ ਹੋ ਕੇ ਕੀਤਾ ਜੀ।
ਹਾਂਜੀ ਹਾਂਜੀ,
ਬਹੁਤ ਵਧੀਆ।
ਅੱਛਾ, ਤੇ ਔਖਾ ਨਹੀਂ ਲੱਗਿਆ ਇੰਨਾ?
ਬਿਲਕੁਲ ਵੀ ਨਹੀਂ,
ਤਿੰਨ ਕਿਲੋ ਸਾਗ ਵੀ ਬਣਾਉਣਾ ਹੋਵੇ ਨਾ ਘਰ, ਉਹ ਜਨਾਨੀਆਂ ਦੀ ਬੱਸ ਹੋ ਜਾਂਦੀ ਕਈ ਵਾਰੀ।
ਬਸ ਬਾਬਾ ਜੀ ਦੀ ਮਿਹਰ ਜੀ, ਜਿੱਥੇ ਬਾਬਾ ਜੀ ਦੀ ਮਿਹਰ ਹੋਵੇ ਉੱਥੇ ਹਾਰਦਾ ਨਹੀਂ ਬੰਦਾ ਕੋਈ ਵੀ,
ਬਾਬਾ ਜੀ ਦੀ ਮਿਹਰ ਹੈ ਜੀ ਸਾਰੀ।
ਅੱਛਾ, ਮਤਲਬ ਇੰਨੇ ਚਾਅ ਨਾਲ ਬਣਾਇਆ ਤੁਸੀਂ,
ਜਿਹੜਾ ਮਰਜ਼ੀ ਹੋਵੇ। ਹਾਂਜੀ, ਬਹੁਤ ਚਾਅ ਨਾਲ,
ਤੇ ਜਦੋਂ ਸੰਗਤਾਂ ਇੰਨੇ ਪਿਆਰ ਨਾਲ ਛਕਦੀਆਂ ਹੋਰ ਆਨੰਦ ਆਉਂਦਾ।
ਬਹੁਤ ਜ਼ਿਆਦਾ ਜ਼ਿਆਦਾ ਬੰਦਾ ਸੋਚਦਾ ਹੈ ਕਿ ਹੋਰ ਇਹ ਤੋਂ ਜ਼ਿਆਦਾ ਅੱਗੇ ਬਣਾ ਕੇ ਲਈ, ਬਾਬਾ ਜੀ ਇੰਨੀ ਕਪੈਸਿਟੀ ਦੇਵੇ ਸਾਨੂੰ ਕਿ ਅਸੀਂ ਚਾਲੀ ਕਿਲੋ ਬਣਾਇਆ, ਬਾਬਾ ਜੀ ਇੰਨੀ ਬਰਕਤ ਪਾਏ ਕਿ ਅਸੀਂ ਇਹ ਤੋਂ ਜ਼ਿਆਦਾ ਬਣਾ ਕੇ ਲਿਆਈਏ ਜੀ।
ਅਰੇ ਵਾਹ ਜੀ ਵਾਹ, ਮਤਲਬ ਇਹ ਸੇਵਾ ਭਾਵ ਹੋਰ ਜਾਗਦਾ ਪਿਆ,
ਇਹ ਸੀ
ਹਾਂਜੀ ਹਾਂਜੀ
ਬਹੁਤ ਜ਼ਿਆਦਾ ਜਾਗ।
ਇਹ ਜਜ਼ਬਾ ਵਧੀ ਜਾਂਦਾ।
ਹਾਂਜੀ, ਜ਼ਰੂਰ।
ਠੀਕ ਹੈ, ਚਲੋ ਵਾਹਿਗੁਰੂ ਤੁਹਾਨੂੰ ਹੋਰ ਸੇਵਾ ਬਖਸ਼ੇ
ਸਿਰ ਤੇ ਹੱਥ ਸਿਰ ਤੇ ਰੱਖ ਕੇ ਸਾਰੇ ਪ੍ਰਸਾਦੇ ਔਰ ਲੈ ਕੇ ਆਏ ਨੇ। ਔਰ ਤੁਸੀਂ ਦੇਖੋ ਸਾਗ ਮਤਲਬ ਕਿ ਕਹਿੰਦਾ ਪਰਮਾਤਮਾ ਦਾ ਅੰਮ੍ਰਿਤ ਬਣਿਆ ਪਿਆ ਹੈ
ਜੀ।
ਸਾਗ ਭਈਆ
ਸਾਗ ਵੀ ਅਸੀਂ ਤਿੰਨ ਦਿਨ ਲਗਾਤਾਰ ਬਣਾਇਆ ਹੈ, ਔਰ ਥੋੜਾ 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 ਕਰਕੇ, ਮਤਲਬ ਕਿ ਆਪ ਤੋੜ ਕੇ ਲਿਆਣਾ, ਆਪ ਤੋੜ ਕੇ ਲਿਆਣਾ, ਉਹਨੂੰ ਕੱਟਣਾ, ਉਹਨੂੰ ਛਿੱਲਣਾ,
ਤਿੰਨ ਦਿਨ ਲਗਾਤਾਰ ਬਣਦਾ ਹੈ।
ਅੱਛਾ, ਖੇਤਾਂ ਚੋਂ ਤੋੜ ਕੇ ਵੀ ਆਪ ਅਰੇ ਵਾਹ ਜੀ ਵਾਹ, ਇਹਨੂੰ ਕਹਿੰਦੇ ਪੂਰੀ ਸੇਵਾ।
ਵੀ ਆਪ ਲੈ ਕੇ ਆਏ ਨੇ। ਐਸ ਇਹ ਬਾਬਾ ਜੀ ਨੇ ਸੇਵਾ ਲਈ ਹੈ।
ਬਿਲਕੁਲ ਬਿਲਕੁਲ ਬਿਲਕੁਲ, ਸੱਚੀ ਸੁੱਚੀ ਸੇਵਾ ਇਹਨੂੰ ਕਹਿੰਦੇ ਆ
ਹਾਂਜੀ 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 ਜੀ, ਇਹ ਤਾਂ ਵਾਹਿਗੁਰੂ ਨੇ ਕਰਾਣਾ ਜੋ ਵੀ ਕਰਾਣਾ ਵਾਹਿਗੁਰੂ।
ਜੀ। ਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜਿਵੇਂ ਕਿ ਤੁਹਾਨੂੰ ਪਤਾ ਹੈ ਅੱਜ ਸ਼ਹੀਦਾਂ ਦੇ ਸਰਤਾਜ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਗੁਰਪੁਰਬ ਆਉਣ ਵਾਲਾ ਹੈ, ਉੱਪਰ ਨਾਲੇ ਚੁਪਹਿਰਾ ਸਾਹਿਬ ਵੀ ਹੈ। ਕਿਵੇਂ ਦੇਖਦੇ ਹੋ ਸੰਗਤਾਂ ਦਾ ਇੰਨਾ ਇਕੱਠ ਜਿਹੜਾ ਗੁਰੂ ਸਾਹਿਬ ਦੇ ਦਰ ਤੇ ਠਾਠਾ ਮਾਰ ਰਿਹਾ ਹੈ?
ਹਾਂਜੀ, ਇਹ ਸਾਰੇ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹੈ, ਮਿਹਰ ਕੀਤੀ ਹੈ ਪਰਮਾਤਮਾ ਨੇ। ਸਭ ਨੂੰ ਪਤਾ ਹੈ ਕਿ ਸ਼ਹੀਦੀ ਗੁਰਪੁਰਬ ਹੈ ਔਰ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਬੱਚਿਆਂ ਵਾਸਤੇ, ਸਾਰੇ ਸੰਸਾਰ ਵਾਸਤੇ, ਹਿੰਦੂ ਧਰਮ ਵਾਸਤੇ, ਸਿੱਖ ਧਰਮ ਵਾਸਤੇ ਆਪਣਾ ਬਲੀਦਾਨ ਦਿੱਤਾ ਸੀ। ਸੀਸ ਆਪਣਾ ਦਿੱਲੀ ਵੀ ਸੀਸਗੰਜ ਗੁਰਦੁਆਰਾ ਸਾਹਿਬ ਕੋਲ ਆਪਣਾ ਸੀਸ ਦਿੱਤਾ ਸੀ। ਔਰ ਇਹ ਕੁਰਬਾਨੀ ਅਖੀਰਲੇ ਸਵਾਸਾਂ ਤੱਕ ਬੱਚਿਆਂ ਦੇ ਅੰਦਰ ਵਸਦੀ ਰਵੇ ਕਿ ਉਹਨਾਂ ਨੂੰ ਆਪਣਾ ਯਾਦ ਰਵੇ ਇਹ ਦਿਨ ਕਿ ਸਾਡੇ ਗੁਰੂ ਤੇਗ ਬਹਾਦਰ ਜੀ ਨੇ ਸਾਡੇ ਵਾਸਤੇ ਕੀ ਕੁਰਬਾਨੀਆਂ ਕੀਤੀਆਂ। ਸਾਡੇ ਸਾਰੇ ਬੱਚੇ, ਅਸੀਂ ਖੁਦ ਉਹਨਾਂ ਦੇ ਰਾਹ ਤੇ ਚੱਲੀਏ, ਉਹਨਾਂ ਦੇ ਪੁਰਨਿਆਂ ਤੇ ਚੱਲੀਏ ਔਰ ਸੰਸਾਰ ਵਿੱਚ ਇਸੇ ਤਰ੍ਹਾਂ ਨਾਮ ਬਾਣੀ ਚੱਲਦਾ ਰਹੇ, ਉਹਨਾਂ ਨੂੰ ਯਾਦ ਸੰਗਤ ਕਰਦੀ ਰਹੇ, ਉਹਨਾਂ ਦੇ ਰਾਹ ਤੇ ਚੱਲਦੀ ਰਹੇ।
ਆ ਕਿਵੇਂ ਦੇਖਦੇ ਹੋ ਕਿ ਸੰਗਤਾਂ ਦਾ ਪਿਆਰ ਮਿਲਦਾ ਹੈ? ਇੰਨੀ ਸੰਗਤ ਜਿਹੜੀ ਆ ਕੇ ਚੁਪਹਿਰਾ ਸਾਹਿਬ ਕੱਟਦੀ ਹੈ, ਜੀਵਨ 'ਚ ਬਦਲਾਵ ਆਂਦਾ?
ਹਾਂਜੀ ਹਾਂਜੀ, ਜ਼ਰੂਰ ਆਉਂਦਾ ਜੀਵਨ 'ਚ ਬਦਲਾਅ। ਦੇਖੋ, ਤਾਂ ਹੀ ਇੰਨੀ ਸੰਗਤ ਆ ਰਹੀ ਹੈ। ਕਿਵੇਂ ਮਤਲਬ ਕਿ ਹੁਣ ਤਾਂ ਇਹ ਵਿੱਚ ਇੰਨੀ ਸੰਗਤ ਹੈ ਵਾਹਿਗੁਰੂ ਦੀ ਕਿਰਪਾ ਨਾਲ ਕਿ ਪੈਰ ਧਰਨ ਦੀ ਵੀ ਜਗ੍ਹਾ ਨਹੀਂ ਹੁੰਦੀ। ਤਾਂ ਕਿ ਸੰਗਤ ਨੂੰ ਇੱਥੇ ਆ ਕੇ ਸਭ ਕੁਝ ਮਿਲਦਾ ਬਾਬਾ ਦੀਪ ਸਿੰਘ ਦਰ ਤੇ ਆ ਕੇ। ਕਹਿੰਦੇ ਜਦੋਂ ਅਸੀਂ ਘਰੋਂ ਤੁਰਦੇ ਆ ਨਾ, ਸਾਡੇ ਮਨ 'ਚ ਜੋ ਫੁਰਨੇ ਹੁੰਦੇ ਆ, ਸਾਡੇ ਵਾਹਿਗੁਰੂ ਆਪ ਖੁਦ ਜਾਣੀ ਜਾਣ ਹੁੰਦੇ ਨੇ। ਸਾਡੇ ਫੁਰਨੇ ਉਹ ਆਪ ਹੀ ਪੂਰੇ ਕਰਦੇ ਨੇ, ਪਰ ਸਾਨੂੰ ਇੱਕ ਆਪਣੇ ਆਪ ਨੂੰ ਪੱਕਾ ਰੱਖਣਾ ਪੈਣਾ, ਵਿਸ਼ਵਾਸ ਰੱਖਣਾ ਪੈਣਾ। ਵਿਸ਼ਵਾਸ ਰੱਖੋਗੇ, ਗੁਰੂ ਘਰ ਦੇ ਦਰ ਤੇ ਆਓਗੇ, ਸਾਰੇ ਦੁੱਖ ਕੱਟੇ ਜਾਣਗੇ ਤੁਹਾਡੇ। ਇੱਕ ਮਨ ਦਾ ਵਿਸ਼ਵਾਸ ਹੈ ਬਸ, ਤੁਸੀਂ ਵਾਸ ਵਿਸ਼ਵਾਸ ਰੱਖੋ, ਬਾਣੀ ਪੜੋ, ਗੁਰੂ ਘਰ ਜਾ ਕੇ ਸੇਵਾ ਕਰੋ, ਪਰਮਾਤਮਾ ਆਪੇ ਸਾਰੇ ਦੁੱਖ ਕੱਟਣਗੇ। ਬਾਬਾ ਦੀਪ ਸਿੰਘ ਜੀ ਆਪਣੀ ਸੰਗਤ ਦੇ ਅੰਗ ਸੰਗ ਹੁੰਦੇ ਨੇ। ਜਦੋਂ ਵੀ ਕੋਈ ਇੱਦਾਂ ਦੀ ਮੁਸੀਬਤ ਆਉਂਦੀ, ਦੁੱਖ ਆਉਂਦੇ, ਸਾਡੇ ਅੰਦਰੋਂ ਇਹੀ ਨਿਕਲ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਉਹ ਸਾਡਾ ਦੁੱਖ ਇੱਦਾਂ ਕੱਟਦੇ ਫੁੱਲਾਂ ਵਾਂਗੂ, ਜਿਵੇਂ ਕਹਿੰਦੇ ਨਾ ਹੱਥ ਵਿੱਚ ਛਾਲਾ ਹੁੰਦਾ ਤੇ ਉਹਨੂੰ ਛਾਲੇ ਨੂੰ ਅਸੀਂ ਕਿੱਦਾਂ ਰੱਖਦੇ ਆ, ਉਸਦਾ ਹੀ ਸਾਡੇ ਬਾਬਾ ਦੀਪ ਸਿੰਘ ਫੁੱਲਾਂ ਵਾਂਗੂ ਸਾਡੇ ਦੁੱਖ ਕੱਟ ਦਿੰਦੇ, ਸਾਨੂੰ ਕੋਈ ਦੁੱਖ ਨਹੀਂ ਆਉਣ ਦਿੰਦੇ। ਇੱਕ ਵਿਸ਼ਵਾਸ ਰੱਖੋ, ਵਿਸ਼ਵਾਸ ਹੀ ਬੇੜੇ ਪਾਰ ਕਰਦਾ ਹੈ, ਵਿਸ਼ਵਾਸ ਹੀ ਸਭ ਕੁਝ ਕਰਦਾ ਹੈ। ਵਿਸ਼ਵਾਸ ਕਰਕੇ ਹੀ ਦੁਨੀਆ ਤੁਰਦੀ ਪਈ ਹੈ। ਦੇਖੋ, ਅੱਜ ਅਸੀਂ ਇੱਥੇ ਹੈਗੇ ਹਾਂ, ਕਿਸੇ ਟਾਈਮ ਜਦੋਂ ਮੈਂ ਅੱਜ ਤੋਂ ਕਾਫੀ ਟਾਈਮ ਪਹਿਲਾਂ ਆਉਂਦੀ ਸੀ, ਮੈਂ ਬਹਿ ਨਹੀਂ ਸਕਦੀ ਸੀ ਜੀ, ਕੁਰਸੀ ਲੈ ਕੇ ਬਹਿੰਦੀ ਸੀ। ਅੱਜ ਬਾਬਾ ਦੀਪ ਸਿੰਘ ਇੰਨੀ ਕਿਰਪਾ ਕਿ ਉਹਨਾਂ ਨੇ ਮੈਨੂੰ ਸੰਗਤ ਦੇ ਚਰਨਾਂ 'ਚ ਬਿਠਾਇਆ ਹੋਇਆ, ਉਹਨਾਂ ਦੇ ਜੋੜਿਆਂ ਵਿੱਚ ਸਵਾ ਸੇਵਾ ਦਿੱਤੀ ਹੋਈ ਹੈ। ਇਹ ਵਿਸ਼ਵਾਸ ਹੈ, ਬਹੁਤ ਕੁਝ ਮਿਲਿਆ, ਅੱਗੋਂ ਵੀ ਮਿਲਦਾ ਪਿਆ ਹੈ। ਬਹੁਤ ਕਿਰਪਾ ਹੈ ਬਾਬਾ ਦੀਪ ਸਿੰਘ, ਸ਼ੁਕਰਾਨਾ ਉਹਨਾਂ ਦਾ ਕਿ ਜਿਨ੍ਹਾਂ ਨੇ ਸੇਵਾ ਦਿੱਤੀ। ਮੈਂ ਮੇਨ ਸ਼ੁਕਰਾਨਾ ਹੀ ਇਹ ਕਰਦੀ ਹਾਂ ਕਿ ਜਿਹੜੀ ਮੈਨੂੰ ਉਹਨਾਂ ਨੇ ਜੋੜਿਆ 'ਚ ਸੇਵਾ ਦਿੱਤੀ, ਉਹ ਮੈਂ ਦੇਣੀ ਨਹੀਂ ਦੇ ਸਕਦੀ ਆਪਣੇ ਬਾਬਾ ਜੀ। ਧੰਨਵਾਦ ਜੀ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਸ਼ਹੀਦੀ ਦਿਹਾੜੇ ਇਸੇ ਤਰ੍ਹਾਂ ਹੀ ਸਾਰੀ ਸੰਗਤਾਂ ਰਲ ਮਿਲ ਕੇ ਮਨਾਉਣ, ਤਾਂ ਹੀ ਪਤਾ ਲੱਗਦਾ ਵਾ ਵੀ ਗੁਰੂ ਤੇਗ ਬਹਾਦਰ ਜੀ, ਦੇਖੋ ਹਿੰਦ ਦੀ ਚਾਦਰ, ਉਹਨਾਂ ਨੇ ਹਿੰਦੂਆਂ ਦੇ ਵਾਸਤੇ ਆਪਾਂ ਨੂੰ ਉਹਨਾਂ ਨੇ ਸੀਸ ਦਿੱਤਾ ਵਾ, ਹਨਾ, ਹਿੰਦੂਆਂ ਦੀ ਇੱਜ਼ਤ ਬਚਾਉਣ ਵਾਸਤੇ। ਤੇ ਇਸੇ ਤਰ੍ਹਾਂ ਸਾਰੀ ਸੰਗਤ ਰਲ ਮਿਲ ਕੇ ਮਨਾਵੇ ਤੇ ਜ਼ਿਆਦਾ ਵਧੀਆ ਲੱਗਦਾ ਵਾ, ਹਨਾ।
ਤੇ ਕਿਵੇਂ ਦੇਖਦੇ ਹੋ ਚੁਪਹਿਰਾ ਸਾਹਿਬ ਚ ਆ ਕੇ ਕੀ ਜ਼ਿੰਦਗੀ ਬਦਲਦੀ ਹੈ?
ਜ਼ਿੰਦਗੀ ਕੀ, ਸਾਰਾ ਕੁਛ ਹੀ ਬਦਲ ਗਿਆ, ਹਨਾ। ਜ਼ੀਰੋ ਸੀ, ਅੱਜ ਹੀਰੋ ਹੋ ਗਿਆ।
ਅੱਛਾ, ਗੁਰੂ ਸਾਹਿਬ ਕਿੰਨੀ ਕੁ ਸੇਵਾ ਲੈਂਦੇ, ਆਨੰਦ ਆਉਂਦਾ?
ਹਾਂ, ਬੜਾ ਹੀ, ਬਹੁਤ ਹੀ ਆਨੰਦ, ਪਤਾ ਹੀ ਨਹੀਂ ਲੱਗਦਾ ਕਿ ਚੁਪਹਿਰੇ ਤੋਂ ਦੋ ਦਿਨ ਪਹਿਲਾਂ ਹੀ, ਤਿੰਨ ਦਿਨ ਪਹਿਲਾਂ, ਸਾਨੂੰ ਪਤਾ ਹੀ ਨਹੀਂ ਲੱਗਦਾ ਹਫ਼ਤਾ ਕਦੋਂ ਆ ਜਾਂਦਾ।
ਤੇ ਫੁਰਨਾ ਜਦੋਂ ਕਈ ਵਾਰੀ ਉੱਠਦਾ ਹੈ ਕਿ ਮੰਨ ਲਓ ਅ, ਕਿਸੇ ਚੀਜ਼ ਦੀ ਮੰਨ ਲਓ ਡਿਮਾਂਡ ਹੈ ਕੋਈ, ਬਾਬਾ ਜੀ ਅੱਗੇ ਰੱਖਦੇ ਹੋ ਤੇ ਕਿੰਨ ਪੂਰੀ ਹੋ ਜਾਂਦੀ ਹੈ?
ਹਾਂ, ਜਦੋਂ ਦੇ ਇਸ ਦਰ ਤੇ ਆਉਣ ਲੱਗੇ ਆ, ਡਿਮਾਂਡਾਂ ਹੀ ਖਤਮ ਹੋ ਗਈਆਂ।
ਅੱਛਾ।
ਆਪਣੇ ਆਪ ਹੀ ਕਰੀ ਜਾਂਦਾ ਸਾਰਾ ਕੁਝ, ਹਨਾ, ਆਪਣੇ ਆਪ ਹੀ ਜੋ ਵੀ ਮਤਲਬ ਕਿ ਸੋਚਣ ਤੋਂ ਪਹਿਲਾਂ ਹੀ ਉਹ ਦੇ ਦਿੰਦਾ, ਬਿਨ ਬੋਲਿਆ ਸਭ ਕੁਝ ਜਾਣਦਾ, ਬਸ ਆਪਣੇ ਆਪ ਨੂੰ ਡੋਨੇਟ ਹੀ ਕਰ ਦਿੱਤਾ।
ਬਿਨ ਬੋਲਿਆ। ਹੂੰ, ਵਾਹ ਜੀ ਵਾਹ, ਬਹੁਤ ਸੋਹਣਾ ਵਰਡ ਬੋਲਿਆ ਤੁਸੀਂ ਕਿ ਆਪਣੇ ਆਪ ਨੂੰ ਡੋਨੇਟ ਕਰਤਾ।
ਡੋਨੇਟ ਕਰਦਾ, ਡੋਨੇਟ ਕਰਦਾ। ਜਦੋਂ ਕੋਈ ਬੰਦਾ ਕਿਸੇ ਨੂੰ ਡੋਨੇਟ ਕਰ ਦਿੰਦਾ, ਉਹਦੀ ਕੋਈ ਤਮੰਨਾ ਹੀ ਖਤਮ ਹੋ ਜਾਂਦੀ ਆ, ਹਨਾ, ਹੁਣ ਤਮੰਨਾ ਹੀ ਖਤਮ ਹੋ ਜਾਂਦੀ ਆ।
ਬਿਲਕੁਲ ਬਿਲਕੁਲ। ਤੇ ਤੁਹਾਨੂੰ ਇੱਥੇ ਗੁਰੂ ਸਾਹਿਬ ਦੇ ਦਰ ਤੇ ਭੂਆ ਜੀ ਕਿਉਂ ਬੋਲਦੇ ਆ?
ਕਿਉਂਕਿ ਇਹ ਮੇਰੇ ਪੇਕੇ ਆ, ਇਹ ਮੇਰੀ ਮਾਂ ਵੀ ਹੈ, ਮੇਰਾ ਪਿਓ ਵੀ ਹੈ, ਮੇਰਾ ਭਰਾ ਵੀ ਹੈ, ਮੇਰੀ ਭੈਣ ਵੀ ਹੈ।
ਹੂੰ।
ਹਰ ਰਿਸ਼ਤਾ ਮੇਰਾ ਇਹਨਾਂ ਨਾਲ ਹੈ। ਈਵਨ ਕਿ ਮੈਂ ਬੱਚਿਆਂ ਨਾਲ ਵੀ ਲੜ ਪੈਂਦੀ ਹਾਂ। ਮੈਂ ਨਿੱਕੇ ਤੋਂ ਬ- ਬੱਚਾ ਲੈ ਕੇ ਬੁੱਢੇ ਤੱਕ ਮੈਨੂੰ ਭੂਆ ਜੀ ਕਹਿੰਦੇ ਨੇ, ਕਿਉਂਕਿ ਮੈਨੂੰ ਪਿਆਰ ਹੀ ਤੇ ਭੂਆ ਵਾਲਾ ਮਿਲਿਆ।
ਅੱਛਾ, ਪੇਕਿਆਂ ਵਾਲਾ ਪਿਆਰ ਮਿਲਦਾ ਇੱਥੇ ਪੂਰਾ?
ਹਾਂ, ਜਿਹੜਾ ਪਿਆਰ ਭੂਆ ਪੇਕਿਆਂ ਤੋਂ ਵੀ ਸੌ ਗੁਣਾ ਵੱਧ ਕੇ।
ਅੱਛਾ,
ਅਣਗਿਣਤ ਭਤੀਜੇ ਨੇ, ਹਨਾ, ਲੋਕਾਂ ਦੀ ਗਿਣਤੀ ਵਿੱਚ ਭਤੀਜੇ ਹੁੰਦੇ ਨੇ, ਦੋ ਹੈ, ਚਾਰ ਹੈ, ਛੇ ਹੈ, ਮੇਰੇ ਤਾਂ ਲੱਖਾਂ ਭਤੀਜੇ ਨੇ, ਲੱਖਾਂ ਭਰਾ ਨੇ।
ਵਾਹ ਜੀ ਵਾਹ। ਚਲੋ ਗੁਰੂ ਸਾਹਿਬ ਏਦਾਂ ਹੀ ਮਿਹਰ ਬਣਾਈ ਰੱਖਣ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਬਹੁਤ ਜ਼ਿਆਦਾ ਬਦਲਾਅ ਆਇਆ ਸਾਡੀ ਜ਼ਿੰਦਗੀ ਦੇ ਵਿੱਚ ਤੇ ਬਸ ਸਾਡੇ ਵਾਸਤੇ ਤਾਂ ਸਾਡੇ ਬਾਬਾ ਜੀ ਨੇ, ਬ੍ਰਹਮ ਗਿਆਨੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ। ਜਿਹੜੀ ਅਰਦਾਸ ਬੇਨਤੀ ਅਸੀਂ ਕਰਕੇ ਜਾਂਦੇ ਹਾਂ ਬਾਬਾ ਜੀ ਅੱਗੇ ਰੋਜ਼, ਤੇ ਉਹੀ ਸਾਡੀ ਅਰਦਾਸ ਬੇਨਤੀ ਪੂਰੀ ਹੁੰਦੀ ਹੈ। ਤੇ ਬਾਬਾ ਜੀ ਦਾ ਅਸੀਂ ਸਿਰ ਝੁਕਾ ਕੇ ਲੱਖ ਲੱਖ ਸ਼ੁਕਰਾਨਾ ਕਰਨੇ ਆ ਬਾਬਾ ਜੀ ਅੱਗੇ ਸਿਰ ਝੁਕਾ ਕੇ।
ਹੂੰ ਜਿੱਥੇ ਕਿ ਨੌਜਵਾਨ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਨੇ ਤੇ ਤੁਸੀਂ ਇੱਥੇ ਆ ਕੇ ਸੇਵਾ ਕਰਦੇ ਹੋ, ਅਹ ਇਹ ਨਹੀਂ ਤੁਹਾਡਾ ਜੀ ਨਹੀਂ ਕਰਦਾ ਬਾਹਰ ਜਾ ਕੇ ਪਾਰਟੀਆਂ ਪੂਟੀਆਂ ਕਰਨ ਦਾ?
ਨਹੀਂ, ਬਿਲਕੁਲ ਨਹੀਂ ਜੀ। ਅਸੀਂ ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਵੀ ਨੇ, ਜਿਹੜੇ ਪਾਰਟੀਆਂ ਵੀ ਕਰਦੇ ਨੇ, ਅਸੀਂ ਉਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਲੜ ਦੇ ਨਾਲ ਲੱਗੋ ਤੇ ਬਾਬਾ ਜੀ ਬੜੇ ਬਖਸ਼ਣਹਾਰ ਨੇ, ਝੋਲੀਆਂ ਭਰਦੇ ਨੇ, ਹਰ ਮਨੋਕਾਮਨਾ ਬਾਬਾ ਜੀ ਪੂਰੀ ਕਰਦੇ ਨੇ। ਅਸੀਂ ਯੂਥ ਨੂੰ ਵੀ ਇਹੀ ਮੈਸੇਜ ਹੈ ਸਾਡਾ ਕਿ ਤੁਸੀਂ ਆਪਣੇ ਸੱਚੇ ਮਨ ਦੇ ਨਾਲ ਚੁਪਹਿਰਾ ਸਾਹਿਬ ਦੇ ਵਿੱਚ ਆ ਕੇ ਸੇਵਾ ਕਰੋ। ਰੋਜ਼ ਤੁਸੀਂ ਬਾਬਾ ਦੀਪ ਸਿੰਘ ਗੁਰਦੁਆਰੇ ਮੱਥਾ ਟੇਕ ਕੇ ਜਾਓ, ਮਹਾਰਾਜ ਆਪਣੇ ਆਪ ਝੋਲੀਆਂ ਭਰਦੇ ਨੇ ਤੇ ਮਨੋਕਾਮਨਾ ਵੀ ਪੂਰੀਆਂ ਕਰਦੇ ਨੇ।
ਜੀ।
ਮਾੜੇ ਕੰਮੋਂ ਬੰਦਾ ਬਚਿਆ ਰਹਿੰਦਾ।
ਅਹ ਤੁਸੀਂ ਕਿਵੇਂ ਦੇਖਦੇ ਹੋ, ਤੁਸੀਂ ਹਰ ਵਾਰ ਦੀ ਤਰ੍ਹਾਂ ਇੱਥੇ ਆ ਕੇ ਸੇਵਾ ਕਰਦੇ ਹੋ, ਅਹ ਕਿਵੇਂ ਦੇਖਦੇ ਹੋ ਕਿ ਗੁਰੂ ਸਾਹਿਬ ਨੇ ਕਿੰਨਾ ਕੁ ਜੀਵਨ ਬਦਲਿਆ?
ਬਹੁਤ ਬਦਲਿਆ ਬਾਬਾ ਦੀਪ ਸਿੰਘ ਜੀ ਨੇ ਜੀਵਨ। ਸਾਡੀ ਜ਼ਿੰਦਗੀ 'ਚ ਬੜੇ ਇਹੋ ਜਿਹੇ ਮੋੜ ਆਏ ਜੋ ਨਹੀਂ ਹੋ ਸਕਦਾ ਸੀ ਕਿਸੇ ਤੋਂ ਬਿਨਾਂ, ਜੋ ਬਾਬਾ ਦੀਪ ਸਿੰਘ ਜੀ ਨੇ ਮਿੰਟਾਂ 'ਚ ਹੀ ਕਰਦੇ, ਪ੍ਰਤੱਖ ਹੋ ਕੇ ਵਰਤਦੇ ਆ ਜੀ ਬਾਬਾ ਦੀਪ ਸਿੰਘ ਜੀ।
ਕੋਈ ਜ਼ਿੰਦਗੀ ਦਾ ਇੱਦਾਂ ਦਾ ਵਾਕਿਆ ਜਿਹੜਾ ਕਿ ਅਹ ਇਸ ਦਰ ਤੇ ਜੁੜਨ ਤੋਂ ਬਾਅਦ ਹੋਇਆ ਹੋਵੇ,
ਬਹੁਤ ਵਾਕਿਆ ਜੀ, ਬਹੁਤ। ਹੁਣ ਤਾਂ ਰੋਜ਼ ਹੀ ਹੁੰਦੇ ਆ,
ਕੋਈ ਇੱਕ?
ਰੋਜ਼ ਹੀ ਰੋਜ਼ ਹੀ ਹੁੰਦੇ ਆ ਜੀ, ਬਹੁਤ ਆ ਜੀ, ਰੋਜ਼ ਹਰ ਦਿਨ ਹੁੰਦਾ ਕੋਈ ਨਾ ਕੋਈ ਵਾਕਿਆ ਹੁੰਦਾ।
ਮੈਂ ਅਹ ਤੁਸੀਂ ਦੱਸਿਆ ਸੀ ਲਾਸਟ ਟਾਈਮ ਕਿ ਤੁਸੀਂ ਆਪਣਾ ਬੁਟੀਕ ਚਲਾਉਂਦੇ ਹੋ ਤੇ ਤੁਸੀਂ ਅੱਜ ਚੁਪਹਿਰਾ ਸਾਹਿਬ ਹੈ, ਤੁਸੀਂ ਬੰਦ ਕਰਕੇ ਆਉਂਦੇ ਹੋ?
ਹਾਂਜੀ ਹਾਂਜੀ ਬਿਲਕੁਲ।
ਹਰ ਬੁੱਧਵਾਰ ਬੰਦ ਕਰਕੇ ਆਉਂਦੇ ਹੋ?
ਹਾਂਜੀ ਹਾਂਜੀ।
ਮਤਲਬ ਬੁਟੀਕ ਬੰਦ ਕਰਕੇ ਸੇਵਾ ਸਪੈਸ਼ਲ ਕਰਦੇ ਹੋ?
ਹਾਂਜੀ ਹਾਂਜੀ।
ਅੱਛਾ, ਤੇ ਲੱਗਦਾ ਨਹੀਂ ਕਿ ਘਾਟਾ ਪਊਗਾ ਬਿਜ਼ਨਸ 'ਚ?
ਨਹੀਂ ਨਹੀਂ, ਕੋਈ ਘਾਟਾ ਨਹੀਂ, ਬਾਬਾ ਜੀ ਨੇ ਘਾਟੇ ਪੂਰੇ ਕਰਨੇ, ਕੋਈ ਇਹੋ ਜਿਹਾ ਘਾਟਾ ਨਹੀਂ।
ਅੱਛਾ।
ਬਾਬਾ ਜੀ ਪ੍ਰਤੱਖ ਹੈਗੇ, ਕੋਈ ਏਦਾਂ ਦੀ ਹੈ ਨਹੀਂ ਗੀ ਗੱਲ। ਧੰਨ ਧੰਨ ਬਾਬਾ ਦੀਪ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਹ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆ ਕੇ ਕਿੰਨਾ ਕੁ ਜੀਵਨ ਚੇਂਜ ਹੋਇਆ?
ਬਹੁਤ ਜ਼ਿਆਦਾ, ਸ਼ੁਰੂ ਤੋਂ ਹੀ ਚੇਂਜ ਹੋ ਗਿਆ। ਘੱਟ ਉਮਰ ਵਿੱਚ ਹੀ ਹੋ ਗਿਆ ਸੀ, ਬਾਬਾ ਦੀਪ ਸਿੰਘ ਨਾਲ ਜੁੜ ਗਏ ਸੀ ਅਸੀਂ।
ਅੱਛਾ, ਚੁਪਹਿਰਾ ਸਾਹਿਬ ਤੇ ਕਦੋਂ ਤੋਂ ਆਉਂਦੇ ਹੋ?
ਚੁਪਹਿਰਾ ਸਾਹਿਬ ਵੀ ਕਾਫੀ ਸਾਲ ਹੋ ਗਏ ਨੇ ਆਉਂਦੇ ਪਏ।
ਅੱਛਾ
ਹਾਂਜੀ, ਹੁਣ ਮੈਂ ਗਈ ਸੀ ਦਰਬਾਰ ਸਾਹਿਬ ਤੇ ਸ਼ਹੀਦਾਂ ਸਾਹਿਬ ਗਈ। ਸ਼ਹੀਦਾਂ ਸਾਹਿਬ ਤੋਂ ਜਿਵੇਂ ਬਾਹਰ ਨਿਕਲੀ, ਮੇਰੇ ਪੈਰ ਵਿੱਚ ਮੋਚ ਆ ਗਈ।
ਅੱਛਾ।
ਪਹਿਲੇ ਤਾਂ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਬੜਾ ਫੀਲ ਹੋਇਆ ਕਿ ਬਾਬਾ ਜੀ ਦੇ ਦਰ ਤੇ ਮੈਨੂੰ ਚੋਟ ਲੱਗੀ ਹੈ।
ਹਾਂ
ਨਾਲ ਹੀ ਪਤਾ ਨਹੀਂ ਕੰਨ ਤੋਂ ਆਵਾਜ਼ ਆਈ, ਉੱਠ ਬੀਬੀ, ਤੂੰ ਸਿੱਖ ਬੀਬੀ ਹੈਗੀ, ਉੱਠ ਜਾ। ਮੈਂ ਉੱਠ ਗਈ, ਮੈਂ ਉੱਠ ਗਈ। ਇਹ ਦੇਖੋ, ਪੈਰ ਸੁੱਜਿਆ ਹੈ ਮੇਰਾ।
ਤੇ ਉਹ ਮੈਂ ਫਿਰ ਮਨ ਵਿੱਚ ਆਇਆ ਕਿ ਮੇਰੇ ਪਤਾ ਨਹੀਂ ਕਿਤਨੀ ਚੋਟਾਂ ਲੱਗਣੀਆਂ ਸੀ ਬਾਹਰ ਜਾ ਕੇ, ਬਾਬਾ ਜੀ ਨੇ ਇੱਥੇ ਰੱਖਤਾ। ਮੈਂ ਤਾਂ ਬਹੁਤ
ਕਿਹਾ ਜਾਂਦਾ ਕਿ ਗੁਰੂ ਦੇ ਦਰ ਤੇ ਅਗਰ ਕੋਈ ਚੋਟ ਲੱਗੇ ਤੇ ਆਉਣ ਵਾਲੇ ਦੁੱਖਾਂ ਨੂੰ ਕੱਟਦੇ ਬਾਬਾ ਜੀ।
ਕਰਤਾ, ਪਤਾ ਨਹੀਂ ਕਿਤਨੀਆਂ ਲੱਗਣੀਆਂ ਸੀ ਚੋਟਾਂ, ਹੈ ਨਾ?
ਬਚਾਅ ਹੋ ਗਿਆ।
ਹਾਂ, ਦੋਨੋਂ ਚੁਪਹਿਰੇ 'ਚ ਮੈਂ ਇੱਥੇ ਆ ਰਹੀ ਹਾਂ। ਮੈਂ ਕਿਹਾ ਸ਼ਹੀਦਾਂ ਸਾਹਿਬ ਤੋਂ ਬਾਅਦ ਮੈਂ ਦਰਬਾਰ ਸਾਹਿਬ ਵੀ ਗਈ, ਸਾਰੀ ਪਰਿਕਰਮਾ ਵੀ ਕੀਤੀ, ਕੁਛ ਨਹੀਂ ਮਤਲਬ।
ਜਿਹੜੀਆਂ ਸੰਗਤਾਂ ਨੇ ਕਿਵੇਂ ਨਿਹਾਲ ਹੋ ਰਹੀਆਂ ਨੇ, ਇੱਥੇ ਸੰਗਤਾਂ ਸ਼ੁਕਰਾਨਾ ਕਰਦੀਆਂ ਜਿਹੜੀਆਂ ਗੁਰੂ ਸਾਹਿਬ ਦੀਆਂ, ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰਦੀਆਂ ਸੰਗਤਾਂ ਨਹੀਂ ਥੱਕ ਰਹੀਆਂ। ਤੇ ਉਹ ਕਹਿੰਦੇ ਸਾਰੇ ਸੰਗਤਾਂ ਦਾ ਇਹੀ ਕਹਿਣਾ ਕਿ ਲਫ਼ਜ਼ ਨਹੀਂ ਹੈ, ਅਲਫਾਜ਼ ਨਹੀਂ ਹੈ, ਉਹ ਕਹਿੰਦੇ ਜ਼ੁਬਾਨ ਵੀ ਥੋੜੀ ਪੈ ਜਾਂਦੀ ਹੈ ਜੇ ਗੁਰੂ ਸਾਹਿਬ ਦੇ ਕਹਿੰਦੇ ਨੇ ਪਾਏ ਪੂਰਨਿਆਂ ਤੇ ਚੱਲਣ ਦੀ ਆਪਾਂ ਕੋਸ਼ਿਸ਼ ਤਾਂ ਕਰਦੇ ਹਾਂ, ਪਰ ਅਸੀਂ ਉਹਨਾਂ ਦੀ ਸਿਫਤ ਵੀ ਨਹੀਂ ਕਰ ਸਕਦੇ, ਸਾਡੇ ਕੋਲ ਇੰਨੇ ਬੋਲ ਹੀ ਨਹੀਂ ਹੈ। ਸੋ ਤੁਸੀਂ ਕਿਵੇਂ ਦੇਖਦੇ ਹੋ ਇਹ ਸਾਰਿਆਂ ਦੀ, ਜਿਨ੍ਹਾਂ ਦੀ ਵੀ ਤੁਸੀਂ ਸੁਣੀ ਹੈ ਹੁਣ ਤੱਕ ਦੀ ਕਹਾਣੀ, ਕਿਵੇਂ ਦੇਖਦੇ ਹੋ ਬਾਬਾ ਦੀਪ ਸਿੰਘ ਜਿਵੇਂ ਕਿਵੇਂ ਤੁਹਾਡੀ ਜ਼ਿੰਦਗੀ ਵਿੱਚ ਕਿਵੇਂ ਬਦਲਾਅ ਲਿਆਂਦਾ ਹੈ? ਕਮੈਂਟਾਂ 'ਚ ਆਪਣੀ ਰਾਏ ਫਿਰ ਦੇਣਾ। ਫਿਰ ਮਿਲਾਂਗੇ, ਉਦੋਂ ਤੱਕ ਬਨੇ ਰਹੋ। ਕੈਮਰਾਮੈਨ ਜਸਵਿੰਦਰ ਦੇ ਨਾਲ ਜਸਪ੍ਰੀਤ।